ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਭਰਿਆ ਹੋਵੇ। ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਤੇ ਨਵੇਂ ਸਾਲ ਦੇ ਨਾਲ ਨਾਲ ਅੱਜ ਪਰਮ ਦਾ ਬਰਥਡੇ ਵੀ ਆ, ਵਿਸ਼ ਆਪਾਂ ਕਰਤਾ ਸੀ। ਤੇ ਕੱਲ੍ਹ ਪਿੰਡੋਂ ਆਏ ਸੀ, ਆਉਂਦਿਆਂ ਸਮੇਂ ਰਮਦਾਸੋਂ ਉਹਨਾਂ ਵਾਸਤੇ ਗਿਫਟ ਲਿਆ ਸੀ ਇੱਕ, ਹਜੇ ਤੇ ਆਪਾਂ ਦਿੱਤਾ ਨਹੀਂ ਆ ਤੇ ਲੁਕਾ ਕੇ ਰੱਖਿਆ ਏ। ਤੇ ਮੇਰੇ ਖਿਆਲ ਨਾਲ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪਤਾ ਲੱਗ ਗਿਆ, ਕਿਉਂਕਿ ਮਨਕੀਰਤ ਨੇ ਫੜ ਲਿਆ ਸੀ। ਮਨਕੀਰਤ ਕਹਿੰਦਾ ਸੀ ਮੈਂ ਦੇਣਾ ਪਾਪਾ ਨੂੰ, ਤੇ ਮੈਂ ਲੁਕਾਤਾ ਸੀ, ਪਰ ਨਹੀਂ ਪਤਾ ਲੱਗਣ ਦਿੱਤਾ। ਤੇ ਉਹ ਸੌਰੀ ਜੀ, ਫੋਨ ਆ ਗਿਆ ਵਿੱਚ, ਫੋਨ ਵੀਡੀਓ ਕੱਟੀ ਗਈ। ਤੇ ਨਿਆਣੇ ਕਹਿਣ ਡੇ ਸੀ ਮੈਗੀ ਖਾਣੀ ਆ, ਹੁਣ ਮੈਗੀ ਧਰੀ ਆ। ਤੇ ਮੈਗੀ ਜਦ ਕਿ ਬਣ, ਓਨੇ ਤੱਕ ਤੁਹਾਨੂੰ ਮੈਂ ਗਿਫਟ ਦਿਖਾਉਂਦੀ ਆ ਕੀ ਗਿਫਟ ਲੈ ਕੇ ਆਈ। ਵੈਸੇ ਮੇਰੇ ਕੰਮ ਦਾ ਵੀ ਆ, ਤੇ ਮੈਂ ਤੁਹਾਨੂੰ ਦਿਖਾਉਂਦੀ ਆ ਕੀ ਗਿਫਟ ਲੈ ਕੇ ਆਈ ਆ ਪਰਮ ਵਾਸਤੇ। ਬੈਕ ਕੈਮਰਾ ਕਰਕੇ, ਇੱਕ ਮਿੰਟ ਵੇਟ। ਤੇ ਹਾਂਜੀ, ਗਿਫਟ ਮੈਂ ਕੱਢ ਲਿਆ, ਤੁਹਾਨੂੰ ਦਿਖਾਉਂਦੀ ਆ ਹੁਣ। ਤੇ ਦੇਖਿਓ, ਤੁਸੀਂ ਵੀ ਦੱਸਿਓ ਕਿੱਦਾਂ ਦਾ ਵਾ। ਤੇ ਜਲਦੀ ਜਲਦੀ ਚ ਪੈਕ ਤੇ ਕਰਾਇਆ ਨਹੀਂ ਗਿਆ ਮੇਰੇ ਕੋਲ, ਕਿਉਂਕਿ ਮਨਕੀਰਤ ਨਾਲ ਸੀ ਤੇ ਉਹ ਰੋਣ ਲੱਗਦਾ ਸੀ, ਇਸ ਕਰਕੇ। ਤੇ ਗਿਫਟ ਐਵੇਂ ਦਾ ਲਿਆ ਵਾ ਵੀ ਮੇਰੇ ਵੀ ਕੰਮ ਆ ਜਾਏਗਾ। ਮੈਂ ਲਈ ਆ ਜੀ ਹੇਅਰ ਡਰਾਇਰ, ਤੇ ਮੈਂ ਇਹ ਲਈ ਆ। ਮੇਰੇ ਵੈਸੇ ਦਿਮਾਗ 'ਚ ਡਰੈਲ ਆਈ ਤੇ ਨਹੀਂ ਗਿਫਟ ਵੱਲੋਂ, ਤੇ ਗਿਫਟ ਪਹਿਲਾਂ ਤੇ ਨਹੀਂ ਸੀ ਮੇਰੇ ਦਿਮਾਗ 'ਚ ਹੈਗਾ ਵੀ ਮੈਂ ਕੁਛ ਦਊਂਗੀ। ਤੇ ਅਚਾਨਕ ਹੀ ਨਾ ਮੇਰੇ ਬ੍ਰਦਰ ਜਿਹੜੇ ਮੈਨੂੰ ਛੱਡਣ ਆਏ ਸੀ, ਲਵ ਵੀਰ, ਉਹਨਾਂ ਨੇ ਨਾ ਔਨਲਾਈਨ ਡਰਾਇਰ ਮੰਗਾਈ ਸੀ। ਤੇ ਪਹਿਲਾਂ ਤਾਂ ਮੈਂ ਉਹ ਵੇਖੀ, ਤੇ ਪਰ ਕਿਉਂਕਿ ਜੇ ਮੈਂ ਔਨਲਾਈਨ ਮੰਗਾਉਂਦੀ ਤੇ ਟਾਈਮ ਲੱਗ ਜਾਣਾ ਸੀ। ਤੇ ਉਸ ਤੋਂ ਬਾਅਦ ਮੈਂ ਬਾਏ ਕਹਿਣ ਵਾਸਤੇ ਇੱਧਰ ਆਈ ਵੱਡੇ ਵੀਰੇ ਘਰੇ, ਤਾਇਆ ਜੀ ਉਹ ਘਰੇ, ਤੇ ਉੱਥੇ ਨਾ ਉਹਨਾਂ ਦੇ ਅਲਮਾਰੀ ਦੇ ਲਾਗੇ ਪਈ ਸੀ ਉਹਨਾਂ ਦੀ ਡਰੈਲ। ਤੇ ਫਿਰ ਮੈਂ ਸੋਚਿਆ ਵੀ ਜਾਂਦਿਆਂ ਰਮਦਾਸੋਂ ਲੈ ਲਾਂਗੀ। ਤੇ ਸਾਨੂੰ ਥੋੜ੍ਹਾ ਜਿਹਾ ਕੰਮ ਸੀ ਰਮਦਾਸ, ਤੇ ਰਮਦਾਸ ਰੁਕੇ ਥੋੜ੍ਹੇ ਟਾਈਮ ਵਾਸਤੇ, ਤੇ ਫਿਰ ਮੈਂ ਸੋਚਿਆ ਵੀ ਲੈ ਲਾਂ। ਤੇ ਫਿਰ ਮੈਂ ਦੁਕਾਨ 'ਚ ਜਾ ਕੇ ਡਰੈਲ ਲੈ ਲਈ, ਮੈਨੂੰ ਪਸੰਦ ਆਈ ਤੇ ਮੈਂ ਲੈ ਲਈ। ਤੇ ਸਰਦੀਆਂ 'ਚ ਵੈਸੇ ਠੀਕ ਆ, ਵਾਲ ਜਲਦੀ ਸੁੱਕ ਜਾਂਦੇ ਆ, ਕੁਛ ਆਪਣੇ ਵੀ ਕੰਮ ਆ ਜੂਗੀ, ਬੱਚਿਆਂ ਦੇ ਵੀ ਆ ਜੂਗੀ। ਤੇ ਪਰ ਹੁਣ ਦਿੰਦੇ ਆ ਗਿਫਟ, ਉਹ ਅਜੇ ਪੱਠੇ ਕੁਤਰਨ ਡੇ ਆ।
ਜਿਹੜੇ ਆ ਪੱਠੇ ਕੁਤਰਨ ਤੇ ਫਿਰ ਦਿੰਦੇ ਆ ਜਦੋਂ ਆਉਂਦੇ ਆ। ਹਾਂਜੀ, ਰਾਤ ਦੀ ਸਬਜ਼ੀ ਦਾ ਕੰਮ ਹੋ ਗਿਆ ਸਟਾਰਟ। ਗੋਭੀ, ਪਹਿਲਾਂ ਸਾਡੀ ਸਲਾਹ ਸੀ ਗੋਭੀ ਵਾਲੇ ਪਕੌੜੇ ਬਣਾਉਣ ਦੀ, ਪਰ ਆਪਾਂ ਕਰਤੀ ਕੈਂਸਲ। ਤੇ ਹੁਣ ਸਬਜ਼ੀ ਕੱਟਣ ਡੇ ਆ ਮੰਮੀ।
ਹਜੇ ਮੈਂ ਉਹ ਡਿਆ ਵਾ ਗਾਈ ਦਾ ਕਰਨ। ਮੈਂ ਹਜੇ ਹੌਸਲੇ ਨਾਲ ਪੁੱਛਦੇ, ਉਹਦਾ ਤੈਨੂੰ ਪਤਾ ਦੋਨੇ ਉੱਧਰ ਦਾ ਗਿਆ, ਇੱਧਰ ਡੈ ਪਊਗਾ, ਤੁਹਾਨੂੰ ਪਕੌੜਿਆਂ ਦੀ ਪੈ ਗਈ ਹੋਣੀ ਚਾਹੀਦੀ।
ਆਪਾਂ ਫਿਰ ਹੁਣ ਸਾਡੀ ਗਾਈ ਥੋੜ੍ਹੀ ਜਿਹੀ ਆਪਾਂ ਨਵੀਂ ਲਈ ਸੀ, ਉਹ ਜਿਹੜੀ ਉਹਦੀ ਤੁਸੀਂ ਵੀਡੀਓ ਵੇਖਿਓ, ਥੋੜ੍ਹੀ ਜਿਹੀ ਹੋਈ ਢਿੱਲੀ।
ਤੇ ਮੈਂ ਉਹਨੇ ਕਹਿਣਾ ਵੀ ਤੁਹਾਨੂੰ ਪਕੌੜਿਆਂ ਦੀ ਪੈ ਗਈ, ਮੈਂ ਪੁੱਛ ਲੈਣੀ ਥੋੜ੍ਹਾ ਜਿਹਾ ਹੌਸਲੇ ਨਾਲ।
ਤੇ ਤੇ
ਫਿਰ ਸਬਜ਼ੀ ਤੇ ਕੱਟੀਏ।
ਫਿਰ ਸਬਜ਼ੀ ਲੱਗ ਗਏ ਕੱਟਣ। ਅੱਜ ਸਵੇਰ ਦਾ ਨਿੱਕਾ ਨਿੱਕਾ ਮੀਂਹ ਪੈਣ ਡਿਆ ਸੀ ਤੇ ਵਿਹੜਾ ਗਿੱਲਾ ਗਿੱਲਾ ਹੋਇਆ ਫਿਰਦਾ ਜੇ। ਤੇ ਪੱਠੇ ਜੇ ਕੁਤਰਨ ਡੇ ਆ। ਪੱਠਿਆਂ ਦਾ ਟਾਈਮ ਹੋ ਗਿਆ ਵਾ, 2 ਵੱਜ ਗਏ ਆ। ਇੱਧਰ ਉੱਡ ਕੇ ਆ ਜਾਂਦੇ ਪੱਠੇ। ਝੜੀ ਜਿਹੀ ਲੱਗੀ ਸੀ, ਨਿੱਕਾ ਨਿੱਕਾ ਮੀਂਹ ਜਿਹਾ, ਤੇ ਹੁਣ ਪੱਠੇ ਪੁੱਠੇ ਲੱਗ ਪਏ ਕੁਤਰਨ।
ਆ ਲਾਂਦੀ ਪੁਰਾਣੀ ਆ ਤੇ ਖੋਲਣਾ ਨਾ, ਵੱਖਰੀ ਚੀਜ਼ ਖੋਲਿਆ ਕਰ, ਉਹਦਾ ਰਹਿੰਦਾ।
ਤੇ ਪਰਮ ਲਾਉਂਦੇ ਆ ਪਰਾਲੀ ਤੇ ਡੈਡੀ ਲਾਉਂਦੇ ਹਰਿਆ। ਇੱਕ ਇੱਕ ਚੀਜ਼ ਲਾਉਂਦੇ ਆ। ਚਲੋ ਜੀ, ਪੱਠੇ ਕੁਤਰੇ ਗਏ।
ਨਿਕਲ ਜਾਂਦੀ ਹੁੰਦੀ ਜਦੋਂ ਮੈਂ ਆਵਾਜ਼ ਦਵਾਂਗਾ ਉਦੋਂ।
ਅੱਜ ਆ ਪਰਮ ਦਾ ਬਰਥਡੇ ਤੇ ਪਰਾਲੀ ਅਜੇ ਸਿਰ ਨੂੰ ਲੱਗੀ ਆ, ਕੋਈ ਚੱਕਰ ਨਹੀਂ। ਤੇ ਪਰਮ ਨੂੰ ਦੇਣ ਲੱਗੀ ਹੁਣ ਮੈਂ ਗਿਫਟ, ਜੋ ਕਿ ਮੈਂ ਇੱਥੇ ਹੀ ਲੁਕਾਇਆ। Happy birthday.
Thank you.
ਆਏ ਓਏ। ਹਾਂਜੀ, ਪਕੌੜੇ ਬਣਾਉਂਦੇ ਆ ਗੋਭੀ ਵਾਲੇ ਥੋੜੇ ਜਿਹੇ ਪਰਮ ਦੇ ਬਰਥਡੇ ਵਾਸਤੇ। ਪਰਾਲੀ ਸਾਰੇ ਬੰਨੇ ਪਰਮ ਦੇ ਲੱਗੀ ਆ। ਨਵਾਂ ਹੇਅਰ ਡਰਾਇਰ
ਪਰਾਲੀ ਝਾੜਨ ਵਾਸਤੇ ਨਾ।
ਪਰਾਲੀ ਝਾੜਨ ਵਾਸਤੇ। ਵਧੀਆ।
ਉਹ ਵੀ ਮਿਲਿਆ ਨਾਲ।
ਹਾਂ, ਨਾਲ ਇੱਕ ਆ ਮਿਲਿਆ। ਉਹਨਾਂ ਕੋਲ ਹੀ ਲਿਆ ਵਾ ਜਿੰਨਾ ਕੋ ਮੁੰਡੇ ਕੋਲ ਲੈਂਦੇ ਨਾ ਆਪਾਂ ਸਮਾਨ।
ਇਹ ਗਰਮ ਠੰਡੀ ਹੁੰਦੀ ਹਵਾ।
ਹਾਂ, ਗਰਮ।
ਚਲੋ ਠੀਕ ਹੈ।
ਵਧੀਆ।
ਹੂੰ।
ਵੈਸੇ ਸਾਰਿਆਂ ਦੇ ਕੰਮ ਆਏਗੀ।
ਹੂੰ। ਚਲ
ਤੇ ਪਕੌੜੇ ਬਣਾ ਲਈਏ ਫਿਰ ਗੋਭੀ ਵਾਲੇ।
ਬਣਾ ਲਓ, ਇਹ ਬਣਾ ਚੱਲਿਆ ਮੈਂ ਕਰੀਮ ਲੈਣ।
ਕੀ ਲੈਣਾ?
ਕਰੀਮ ਲੈਣ।
ਠੀਕ ਆ। ਤੇ ਇਹਨੂੰ ਹੁਣ ਪੈਕ ਕਰ ਦੋ। ਠੀਕ ਆ ਪਰਮ, ਉਹਦੇ ਵਿੱਚ ਪਾ ਲੈਣਾ ਹੈ ਕਿਵੇਂ?
ਅਰੇ ਜਾਣਾ ਸੀ ਵਿੱਚ।
ਉਹ ਪੋਲੀਥੀਨ ਚ ਹੀ, ਉਹ ਵਾਲੇ ਚ।
ਇਹ ਉਹ ਚੀਜ਼ਾਂ ਭਰਨੀ।
ਉਹ ਤੁਸੀਂ ਅੱਗੇ ਉਹ ਲਾਤਾ ਨਾ, ਉਹਦੇ ਕਰਕੇ ਨਹੀਂ।
ਲਓ ਜੀ, ਗਿਫਟ ਹੋ ਗਿਆ ਡਨ। ਲਓ ਜੀ, ਪਕੌੜਿਆਂ ਦੀ ਬਣ ਗਈ ਸਲਾਹ ਤੇ ਗੋਭੀ ਵਾਲੇ ਬਣਾਉਣ ਲੱਗੇ ਆ ਤੇ ਆਲੂ ਵਾਲੇ ਕਿਹਾ ਤੇ ਫਰਾਈਜ਼ ਹੀ ਆਹ ਬਣੇ ਆ।
ਪਾਪਾ ਦਾ ਬਰਥਡੇ ਆ।
ਤੇ ਵੇਸਣ ਆਪਾਂ ਘੋਲ ਲਿਆ ਤੇ ਲੱਗੇ ਆ ਬਣਾਉਣ ਹੁਣ ਪਕੌੜੇ। ਤੇਲ ਆਪਾਂ ਧਰਤਾ, ਗਰਮ ਹੋ ਗਿਆ ਏ। ਤੇ ਲਓ ਜੀ, ਗੋਭੀ ਆਪਾਂ ਪਾਤੀ ਵਿੱਚ।
ਮੰਮਾ, ਮੈਂ ਵੀ ਅੱਜ ਸਿੱਖਣ ਡਈ ਆ। ਮੈਂ ਮੰਮੀ ਨੂੰ ਪਾ ਕੇ ਦਊਂਗੀ।
ਹਾਂ, ਅੱਜ ਨਵੂ ਫੜਾਉਣ ਦਾ ਕੰਮ ਕਰਨ ਡਈ ਆ ਪਕੌੜੇ।
ਤੇ ਮੈਂ ਖੁਦ ਹੀ ਪਾਉਂਗੀ।
ਪਾ ਲੇਂਗੀ ਇੰਨੇ ਗਰਮ ਗਰਮ?
ਪਤਾ ਕਿੱਦਾਂ? ਆ ਜਿਹੜੀ ਕੜਛੀ ਆ ਨਾ, ਤੁਸੀਂ ਇਹਦੇ ਵਿੱਚ ਪਾਓਗੇ ਤੇ ਉਹ ਇੱਥੇ ਰੱਖ ਦਿਓ।
ਹਾਂ। ਅੱਛਾ।
ਕੀ ਹੋ ਗਿਆ ਈ?
ਤੇ
Mummy, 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 ਮੰਮਾ।
ਲਓ ਜੀ, ਆ ਵੀ ਪਕੌੜੇ, ਆ ਵੀ ਪਕੌੜੇ, ਆ ਗੋਭੀ। ਰਸੋਈ ਆਪਾਂ ਕਰ ਲਈ ਸਾਫ਼ ਤੇ ਹੁਣ ਲੱਗੀ ਆਂ ਰਾਤ ਦੀ ਸਬਜ਼ੀ ਦਾ ਕੰਮ ਕਰਨ। ਤੇ ਪਕੌੜੇ ਪਕੌੜੇ ਕੱਢ ਕੇ ਖਾ ਲਏ ਸਾਰਿਆਂ ਨੇ। ਤੇ ਸਵੇਰੇ ਬਣਾਏ ਸੀ ਗੋਭੀ ਵਾਲੇ ਪਰੌਂਠੇ ਤੇ ਦੁਪਹਿਰੇ ਬਣਾ ਲਏ ਗੋਭੀ ਦੇ ਪਰੌਂਠੇ। ਹੁਣ ਬਣਾਉਣ ਲੱਗਿਆ ਗੋਭੀ ਦੀ ਸਬਜ਼ੀ। ਅੱਜ ਤਿੰਨੇ ਟਾਈਮ ਗੋਭੀ ਖਾਧੀ ਆ।
ਤੇ ਪਰਮ ਨੂੰ ਗਿਫਟ ਦੇ ਦਿੱਤਾ ਸੀ ਬਰਥਡੇ ਦਾ, ਵਧੀਆ ਲੱਗਾ ਵਾ। ਤੇ ਚਲਾ ਕੇ ਵੇਖਿਆ ਬੱਚਿਆਂ ਨੇ, ਮਨਕੀਰਤ ਕਹਿੰਦਾ ਮੈਂ ਹੀ ਚਲਾਉਣਾ। ਤੇ ਸਹੀ ਆ, ਨਵਾਂ ਸਾਲ ਇੱਦਾਂ ਹੀ ਲੰਘ ਚੱਲਿਆ, ਕੰਮ ਹੀ ਸਾਰੀ ਦਿਹਾੜੀ ਕਰਦੇ। ਧੁੱਪ ਅੱਜ ਲੱਗੀ ਨਹੀਂ ਆ। ਅੱਜ ਸਵੇਰ ਦਾ ਬਸ ਛੋਟੀ ਛੋਟੀ ਬਾਰਿਸ਼ ਹੋਣ ਡਈ ਸੀ ਪਹਿਲਾਂ, ਤੇ ਬਾਅਦ ਚੋਂ ਹਟ ਗਈ। ਵਿਹੜਾ ਵੂੜਾ ਮੈਂ ਧੋ ਲਿਆ ਸੀ, ਖਲਾਰਾ ਜਿਹਾ ਬੜਾ ਪਿਆ ਸੀ। ਤੇ ਹੁਣ ਡੈ ਪਈ ਹਾਂ ਬਸ ਸਬਜ਼ੀ ਦਾ ਕਰਨ, ਟਾਈਮ ਨਾਲ ਹੀ ਕਰ ਲਈਏ, ਬਾਅਦ ਚੋਂ ਠੰਡ ਹੋ ਜਾਂਦੀ ਜ਼ਿਆਦਾ। ਟਾਈਮ 4 ਵੱਜ ਚੱਲੇ ਆ ਤੇ ਕਰ ਲਈਏ ਛੇਤੀ ਛੇਤੀ। ਕਿੱਦਾਂ?
ਨਹੀਂ, ਇੱਥੇ ਕਰ।
ਨਹੀਂ ਬੋਲਾ ਦੱਸੋ। ਚੱਲ ਦੱਸ ਹੁਣ ਮੈਨੂੰ ਇੱਕ ਗੱਲ ਦੱਸੋ।
ਹਾਂ।
ਪਾਪਾ ਕਿਹਦਾ ਏ?
ਸਾਡਾ।
ਸਾਡਾ?
ਹਾਂ।
ਤੇ ਮਨਟਿੰਟ ਕਿਹਦਾ ਏ?
ਆਨੂੰ ਲੱਡੂ ਖਾਣਾ।
ਲੱਡੂ ਖਾਣਾ ਏ?
ਹਾਂ।
ਕਿਹੜਾ ਲੱਡੂ?
ਚੂਚਾ।
ਲਿਆ ਦਿੰਨੇ ਆ।
ਉਹਦਾ ਇਹਨੇ ਕੱਲ ਖਾਇਆ ਤਾਂ।
ਲਿਆ ਦਿੰਨੇ ਆ ਲੱਡੂ।
ਉਹ ਸਹੀ ਹੈ ਮੈਨੂੰ।
ਲਾ ਦਿੰਨੇ ਆ।
ਨਹੀਂ।
ਫਿਰ ਤੋਂ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਗਿਫਟ ਆਪਾਂ ਦੇਤਾ ਪਰਮ ਨੂੰ, ਇਹਨੂੰ ਇਗਨੋਰ ਕਰਿਓ। ਤੇ ਗਿਫਟ ਆਪਾਂ ਦੇਤਾ, ਪਕੌੜੇ ਵੀ ਕੱਢ ਲਏ, ਸਬਜ਼ੀ ਸੁਬਜੀ ਬਣ ਗਈ ਆ। ਤੇ ਹੁਣ ਫੁਲਕੇ ਰਹਿ ਗਏ ਆ ਬਣਾਉਣ ਵਾਲੇ। ਇੱਕ ਮਿੰਟ, ਟੋਪੀ ਤਾਂ ਕਰੀਏ ਪੁੱਤ ਓਏ। ਤੇ ਫੁਲਕੇ ਰਹਿ ਗਏ ਆ ਬਣਾਉਣ ਵਾਲੇ, ਉਹ ਬਣਾਵਾਂਗੇ ਹੁਣ। ਤੇ ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਊਗਾ।
ਤੇ ਮਿਲਦੇ ਹਾਂ ਹੁਣ ਕੱਲ੍ਹ ਦੇ ਵਲੌਗ 'ਚ। ਇਹ ਕੀ ਕਰਦੇ ਆ? ਚੱਲ ਪਹਿਲਾਂ ਪਹਿਲਾਂ ਬੋਲ ਦੋ ਇੱਕ ਵਾਰੀ, Happy New Year.
Happy New Year.
ਖੁਸ਼ ਰਹੋ।
ਖੁਸ਼ ਰਹੋ।
Bye bye.
Bye bye.
Flying kiss ਕਰ ਦੋ। ਆਏ ਓਏ, ਮਿਲਦੇ ਆ।
ਤੂੰ ਹੀ ਕੱਲ।
ਹਾਂ, ਕਿ ਮਿਲਦੇ ਆ।
ਨਹੀਂ, ਐਸੇ ਐਸੇ।
ਐਸੇ ਨਹੀਂ, ਐਸੇ ਭੀੜ ਹੁੰਦੀ ਬੁੱਗੇ ਤੇ।
ਨਹੀਂ ਹੁੰਦੀ ਆ।
ਚੱਲ ਇੱਕ ਵਾਰੀ ਪਹਿਲਾਂ ਕਹੋ ਕਿ ਮਿਲਦੇ ਆ।
ਮਿਲਦੇ ਆ।
ਕੱਲ੍ਹ ਦੇ ਵਲੌਗ 'ਚ।
ਕੱਲ੍ਹ ਕੇ ਬੁੱਕ।
ਬਾਏ।
ਬਾਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Bye bye.
Bye bye.